ਸਮਾਣਾ ਦੇ ਮੁਹੱਲਾ ਘੜਾਮੀਪੱਤੀ ਦੇ ਵਿੱਚ ਦੋ ਗਵਾਂਡੇ ਦੇ ਵਿੱਚ ਮਕਾਨ ਬਣਾ ਰਿਹਾ ਇੱਕ ਵਿਅਕਤੀ ਔਰ ਉਸ ਕੀ ਮਕਾਨ ਬਣਾਣ ਕਰਕੇ ਦੂਜੇ ਮਕਾਨ ਨਾਲ ਵਾਲੇ ਘਰ ਦੇ ਵਿੱਚ ਪਾਣੀ ਜਾ ਰਿਹਾ ਰਿਸਕੇ ਦੀਵਾਰ ਦੇ ਨਾਲ ਉਸ ਮਾਮਲੇ ਨੂੰ ਲੈ ਕੇ ਦੋਵਾਂ ਦੇ ਵਿੱਚ ਲੜਾਈ ਹੋਈ ਹੈ ਦੋਨਾਂ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਦੇ ਦਾਖਲ ਕਰਾਇਆ ਗਿਆ ਔਰ ਇਸ ਮਾਮਲੇ ਦੇ ਵਿੱਚ ਜਿਹੜੀ ਲੜਾਈ ਹੋਈ ਉਹਦੀ ਸੀਸੀ ਫੁਟੇਜ ਵੀ ਸਾਹਮਣੇ ਆਈ ਹੈ ਔਰ ਇਸ ਸਾਰੇ ਮਾਮਲੇ ਦੀ ਜਾਂਚ ਸੀਟੀ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ பவன் குமார் பவன் குமார் பவன் பவன் குமார் கேட்ப மாத்தி ம ਟਗੜਾ ਤੁਹਾਡਾ ਕੀ ਇਹ ਮਕਾਨ ਬਣਾ ਰਹੇ ਅਸੀਂ ਮਕਾਨ ਬਣਾ ਰਹੇ ਜੀ ਮਿਸਤਰੀ ਲੱਗੇ ਹੋਏ ਨੇ ਅਸੀਂ ਆਪਣੇ ਵਰਤਜ ਪਾਣੀ ਪਾ ਰਹੇ ਆ ਆਪਣੇ ਮਿੱਟੀ ਦਬਾਉਣ ਵਾਸਤੇ ਇਨਾ ਕਨੀ ਪਾਣੀ ਚਲਾ ਜਾਣਾ ਇਹਨਾਂ ਨੇ ਪੁੱਛ ਗਿਓਂ ਨਹੀਂ ਕੀਤੀ ਆ ਕੇ ਹੱਥੋਂ ਪੈ ਗਏ ਦੋਨੇ ਪੇਮੁੱਤ ਇਮਾਰਤ ਉੱਤੇ ਇੱਟ ਮਾਰਿਆ ਨੇ ਮੇਰੇ ਸਿਰ ਤੁਸੀਂ ਮਾਰੇ ਅਸੀਂ ਮੈਂ ਨਹੀਂ ਕੁਛ ਮਾਰੇ ਜੀ ਸੱਟਾ ਦੋ ਦਿਨ ਲੱਗੇ ਜਾਈਆ ਤਾਂ ਕਿ ਹੇ ਨੀਚੇ ਕੀ ਕਰ ਗਿਆ ਉਹ ਨਹੀਂ ਲੱਗਿਆ ਉਹਦੇ ਇਹ ਮੁੰਡੇ ਦਾ ਨਾਮ ਸੀ ਸਿਰ ਕੁਮਾਰ ਹਾਂ ਜੀ ਕਰਨ ਸਿੰਘ ਹਾਂ ਇਹ ਬੇਟੇ ਦਾ ਨਾਮ ਮਨਪ੍ਰੀਤ ਸਿੰਘ ਕਡੇਮਲੇ ਰਹਿੰਦੇ ਹੋ ਕਰਾਮੀ ਪਤੀ ਝਗੜਾ ਉਹ ਪਿੱਛੇ ਮਕਾਨ ਬਣਾ ਰਹੇ ਨੇ ਜੀ ਮਕਾਨ ਬਣਾ ਰਹੇ ਨੇ ਹਾਂ ਨਾਲੀ ਹੈ ਕੰਦ ਦੇ ਕੰਦ ਅਸੀਂ ਨੇ ਉਹਨਾਂ ਨੂੰ ਕਈ ਵਾਰੀ ਕਿਹਾ ਵੀ ਸਾਡੇ ਮਕਾਨ 'ਚ ਪਾਣੀ ਆਉਂਦਾ ਹੈ ਪਹਿਲਾਂ ਉਹਨਾਂ ਨੇ ਜੀਵੀਸੀ ਲਈ ਜੀਵੀਸੀ ਮਾਰੀ ਸਾਡੇ ਕੰਦ 'ਚ ਨੁਕਸਾਨ ਸਾਡਾ ਬਹੁਤ ਜ਼ਿਆਦਾ ਹੋ ਗਿਆ ਪਹਿਲਾਂ ਉਹ ਫਿਰ ਉਹ ਚਲੋ ਪੜੋਸ ਮਤ ਵੀ ਅਸੀਂ ਨੇ ਕਿਹਾ ਪੜੋਸ ਮੱਥਾ ਫਿਰ ਵੀ ਉਰੇ ਰਹਿਣਾ ਉਹਦੇ ਚਾਚੇ ਤਾਇਆ ਨੂੰ ਸਾਰਿਆਂ ਨੂੰ ਕਿਹਾ ਵੀ ਭਾਈ ਤੁਸੀਂ ਇਹਨੂੰ ਸਮਝਾਓ ਸਮਝਾਓ ਆਪਾਂ ਉਰੇ ਰਹਿਣਾ ਵੀ ਆਪ ਦਾ ਦੇਖ ਕੇ ਬਣਾਏ ਪਰ ਹੁਣ ਸਾਡਾ ਨੁਕਸਾਨ ਬਹੁਤ ਜ਼ਿਆਦਾ ਕਰਤਾ ਸਾਰੀ ਕੰਦ ਬਹਿਣ ਵਾਲੀ ਹੋ ਗਈ ਸਾਡੀ ਉਸ ਤੋਂ ਹੈ ਕੀ ਕਿੱਥੇ ਮਕਾਨ ਬਣਾ ਉਸਕੇ ਪਾਣੀ ਆ ਰਿਹਾ ਹਾਂ ਅੰਦਰ ਪਾਣੀ ਆ ਰਿਹਾ ਸਾਡੇ ਕੋਲ ਪਾਣੀ ਉਸ ਤੋਂ ਬਾਅਦ ਪਾਣੀ ਆਣ ਤੋਂ ਬਾਅਦ ਤੁਸੀਂ ਕਹੇ ਪਾਣੀ ਵਕੋ ਮੈਂ ਛੌਪਤੇ ਸੀ ਬੇਟਾ ਘਰ ਸੀ ਪਾਣੀ ਬਹੁਤ ਜ਼ਿਆਦਾ ਆ ਗਿਆ ਜਦੋਂ ਅਸੀਂ ਨੇ ਇਹ ਅੰਦਰ ਦੇਖਣ ਵਾਸਤੇ ਉਹਨੂੰ ਕਿਹਾ ਸੋ ਕੋ ਬੱਚੇ ਦੇ ਥੱਪੜ ਮਾਰਿਆ ਇਹਦਾ ਨੇ ਇੱਕ ਤਾਂ ਮਾਰੀ ਨਾਲ ਉਤੋਂ ਕਹਿੰਦਾ ਵੀ ਤੁਸੀਂ ਕਰ ਲੱਜੋ ਕਰਨਾ ਕੈਮਰਾਮੈਨ ਪ੍ਰਥਮ ਦੇ ਨਾਲ ਪ੍ਰਸੋਤਮ ਕੋਸਿਕ ਸਮਾਣਾ ਨਿਊਜ਼